ਕੋਈ ਤੁਹਾਨੂੰ ਮੁੱਲ ਨਹੀਂ ਹੈਗਾ।
ਦਿਖਾ ਤੀਆਂ।
ਵੇਖੀ ਤੜਕੇ ਦੀ ਹਜੇ।
ਆ ਕੀ ਆ ਵੀ ਪੱਠ ਹੈਗੀ।
ਇਹ ਵੀ ਪੱਠ ਹੈ ਜੀ।
ਓਏ ਮੰਗਿਆ ਕੀ ਆ ਵਾ ਗਾਰੂਆ ਦਾ?
ਮੈਂ ਇਹਨਾਂ ਨੂੰ ਐਂ ਕਹਿੰਦਾ, ਮੈਂ ਕਿਹਾ ਆਹ ਜੋੜੀ ਕਰ ਲਓ ਜੀ, ਆਹ ਜੋੜੀ ਕਰ ਲਓ।
ਹਾਂ
ਮੈਂ ਆਹ ਪੱਠ ਛੱਡ ਦਿਓ ਸਿੰਘ ਤਾਂ ਨੂੰ ਥੋੜਾ ਜਿਹਾ। ਮੈਂ ਕਿਹਾ ਕੁਆਲਿਟੀ ਵਾਲੇ।
ਜਦੋਂ ਜਦੋਂ ਇਹਨੇ ਮੱਤ ਫੜਦਾ ਨੇ ਇਹ ਹੈਗੀ।
ਚੱਲ ਜਿਹੜੀ ਮਰਜ਼ੀ ਲੈ ਲਓ।
ਯਾਰ ਇੱਕ ਦੱਸ, ਉਹ ਗੱਲ ਸੁਣ, ਪਸੰਦ ਤਾਂ ਹੈਗਾ ਮਿੱਠੂ, ਮੈਨੂੰ ਕੌਣ ਕਰੂ ਪਸੰਦ ਬੁੜੇ ਖੋਲੇ ਨੂੰ?
ਤੂੰ ਕੋ ਬੱਚੇ ਬੋਲੀ ਜਾਂਦਾ? ਤੂੰ ਹੀ ਮਜ਼ੇ ਨਾ ਬਗੇ ਤੂੰ।
ਚਲੋ ਵੇਖ ਲਓ ਜੀ, ਵੇਖ ਲਓ।
ਜਦੋਂ ਕਹਿੰਦਾ ਆਹ ਲੈ ਲਾ, ਆਹ ਲੈ ਲੈ।
ਇਹ ਪਤੰਦਰਾ ਵਧੀਆ ਹੈ।
ਚੱਲ ਲੈਣ ਦੇ ਜਿਹੜੀ ਲੈਂਦੇ ਆ।
ਆਲਾ
ਤੂੰ
ਬਾਈ ਆ ਜਾਓ ਭਾਈ ਸਾਹਿਬ। ਸਰਦਾਰ ਜੀ ਕੀੜੇ ਲੈਣੀ ਹੈ ਤੁਸੀਂ ਆਹੀ?
ਹਾਂਜੀ ਹਾਂਜੀ।
ਕੀ ਲਾਇਆ ਮਹਾਰਾਜ ਤੁਸੀਂ?
ਅਸੀਂ ਤਾਂ ਲਾਤਾ ਜੀ।
ਕੋਈ ਨਹੀਂ ਸੰਗੋ ਨਾ ਦਾ, ਸਾਡੀਆਂ ਹੱਸਣ ਦੀਆਂ ਗੱਲਾਂ ਸੌ ਹੁੰਦੀਆਂ ਨੇ।
16.5 ਲਾਤਾ। 16.5 ਲਾਤਾ ਦੋਨਾਂ ਦਾ।
ਤੈਂ ਕੀ ਮੰਗਿਆ ਮੁੰਡੇ ਓਏ?
ਮੈਂ 30,000 ਰੁਪਏ ਮੰਗਿਆ।
ਤੇਰਾ 30 ਵੀ ਜ਼ਿਆਦੇ ਹੈ, ਗੱਲ ਕੋਈ ਵਜ੍ਹਾ ਦੀ ਕਰ। ਉਹਨਾਂ ਨੇ ਤਾਂ ਫਿਰ ਕੱਚਾ ਮੁੱਲ ਲਾਉਣਾ ਹੀ ਆਪਦੇ ਆਪ, ਜਾਂ ਤਾਂ 30 ਮੰਗ ਲਿਆ
ਠੀਕ ਆ, ਤੂੰ ਤਾਂ ਆਪ ਤਾਂ ਜਾ ਜਾ ਕੇ
ਉਹੀ ਚੜ ਗਿਆ ਚਬਾਰੇ।
ਚੱਲ ਕੋਈ ਨਹੀਂ, ਜਿੱਦਾਂ ਦੀ ਅਸੀਂ ਵੇਚ ਲੈ।
ਹੁਣ ਜੁੱਗ ਤੈਨੂੰ ਪਤਾ ਕਾਹਦਾ ਕਾਹਦਾ ਜੁੱਗ ਆ ਤੈਨੂੰ ਪਤਾ?
ਤੇ ਮੈਂ ਦੱਸਿਆ।
ਰੋਜ਼ ਮਾਲ ਵੇਚਦੇ ਕਾਨੂੰਨ ਆ ਕਲ ਯੁੱਗ, ਜੇ ਤਾਂ ਜੁੱਗ ਤੁਹਾਡੇ ਵਾਲਾ ਆਹ ਕੰਮ ਦਾ ਆ ਲਾਈ ਖੜੇ ਜਿਹੜੇ ਆ ਮੀਡੀਆ ਦਾ, ਜੈ ਜੁੱਗ ਮਸ਼ੀਨਰੀ ਦਾ, ਬਾਹਲੀ ਹੋ ਗਈ ਮਸ਼ੀਨਰੀ।
ਪੱਠਾਂ ਵੇਖ ਲੈ ਰਾਜੂ ਪਹਿਲਾਂ, ਪੱਠਾਂ ਵੇਖ ਪਹਿਲਾਂ, ਨਿਗਾਹ ਧਰ ਲਾ ਪੱਠਾਂ ਦੇ।
ਪੱਠਾ ਮੈਂ ਰੋਜ਼ ਹੀ ਦੇਦਾ ਆ, ਸਾਡਾ ਕੰਮ ਕੀ ਹੈ ਪੱਠਾਂ ਦੇਖਦੇ ਆ।
ਹਾਂ, ਚੀਜ਼ ਦਾ ਮੁੱਲ ਪਊਗਾ।
ਇਹ ਤਾਂ ਐਂ ਗੱਲਾਂ ਕਰਦੇ ਨੇ ਜਿਵੇਂ ਕਿਤੇ ਬੱਕਰੀ ਨੀ ਦੇਖੀ ਹੁੰਦੀ ਆ।
ਹਾਂ ਤੂੰ ਤਾਂ ਜਦ ਜੰਮਿਆ ਵੀ ਨਹੀਂ ਸੀ ਜਦ ਅਸੀਂ ਬੱਕਰੀਆਂ ਚਾਰਦੇ ਦੋਏ ਭਾਈ।
ਹਾਂ, ਇਹ ਤਾਂ ਐਂ ਗੱਲਾਂ ਕਰਦੇ ਨੇ ਕਿਤੇ ਬੱਕਰੀ ਨੀ ਦੇਖੀ ਹੁੰਦੀ ਆ। ਇਹਦਾ ਆਖੇ ਪੱਠਾਂ ਦੇਖ ਲੈ,
ਹਾਂ ਜੀ ਟੰਗ ਟੁੱਟ ਗਈ ਤੀ ਇਹਦੀ, ਧਨੌਲਿਓਂ ਬੱਕਰੀਆਂ ਮੇਰੇ ਦਿਲ ਛੱਡਿਆ ਤੇ 8 ਮਹੀਨੇ ਚਾਰੀਆਂ ਮੇਰੀਆਂ ਬੱਕਰੀਆਂ।
ਆਖੇ ਪੱਠਾਂ ਦੇਖ ਲੈ, ਪੱਠਾਂ ਤਾਂ ਹੁੰਦੀਆਂ ਨੇ,
ਹਾਂ ਆਈਆਂ ਆਈਆਂ ਗਾਈਆਂ ਵਰਗੀਆਂ ਬੱਕਰੀਆਂ ਤੇ ਮਿੱਠੂ ਲਵੇ।
ਹੁਣ ਵੀ ਹੈਗੀਆਂ ਨੇ।
ਹਾਂ ਇਹਨੂੰ ਤਾਂ ਐ ਜਵਾਕ ਜਿਹਨੂੰ ਕੱਲੇ ਇਹਨਾਂ ਨੇ ਬੱਕਰੀ ਸਾਲਿਆਂ ਨੇ ਦੇਖੀਆਂ।
ਨਹੀਂ ਯਾਰ, ਮੈਂ ਤਾਂ ਆਖਿਆ ਨਹੀਂ, ਮੈਂ ਤਾਂ ਆਖਿਆ ਮੈਂ ਪੱਠਾਂ ਵੇਖ ਲਓ ਬਸ।
ਆਖਿਆ ਕਿਉਂ ਨਹੀਂ?
ਨਹੀਂ, ਪੱਠਾਂ ਠੀਕ ਨਹੀਂ ਆ।
ਮੇਰੀ ਸੁਣਦਾ ਗੱਲ, ਦੇਣੀਆਂ ਨੇ ਦਈ, ਨਹੀਂ ਦੇਣੀਆਂ ਨਾ ਦੇਈ, ਅਗਲੇ ਨੂੰ ਮਹਿੰਗੀਆਂ ਲੱਗਣਗੀਆਂ, ਲਵੇ ਨਾ ਲਵੇ। ਸਰਦਾਰ ਜੀ ਕੁਛ ਕਹਿ ਦਿਆਂ?
ਹਾਂ ਕਹੋ।
ਕਹਿ ਦਿਆਂ?
ਆਹ ਤਾਂ ਸਾਈ ਸਾਈ ਆ ਰਹੀ ਇਹਨਾਂ ਦੀ।
ਆਹ ਸਹੀ ਫੜਾ ਤੂੰ ਆ ਮੁੰਡੇ ਨੂੰ।
ਅੱਛਾ ਸਾਈ।
ਹੂੰ,
ਅਰੇ ਇਹ ਵੀ ਗੱਲ ਹੈ, ਮੇਰੇ ਤਾਏ ਦਾ ਮੁੰਡਾ ਨਹੀਂ ਲੱਗਦਾ, ਮੈਂ ਤਾਂ ਇਹ ਮੰਡੀਆਂ ਮੰਡੀਆਂ 'ਚ ਮਿਲਦਾ, ਮੈਂ ਇਹਨੂੰ ਜਾਣਦਾ ਵੀ ਨਹੀਂ ਵੀ ਕਿਹੜੇ ਪਿੰਡ ਦਾ ਵਿਚਾਰਾ। ਤੁਹਾਨੂੰ ਪੁੱਗਣੀਆਂ ਲੈ ਲਿਓ, ਨਹੀਂ ਪੁੱਗਣੀਆਂ ਜਵਾਬ ਦੇ ਦਿਓ। ਤੈਨੂੰ ਵੀ ਭਾਈ ਸਸਤੀਆਂ ਲੱਗੀਆਂ, ਮੈਂ ਕਹਿੰਦੀ ਮੈਂ ਤਾਂ ਦਿੰਦਾ ਨਹੀਂ।
ਹਾਂ ਨਹੀਂ, ਆਪਾਂ ਆਪਦੇ ਪੁੱਗੇ ਨਾਲ ਦੇਣੀ, ਇਹਦੇ ਚ ਕੀ ਆ?
ਸਲਾਮ ਅਲੈਕਮ ਜੀ।
ਮੈਨੂੰ ਕੀ ਆ, ਪੰਚਾਇਤ ਨਾਲ ਮੈਂ ਘਾਟਾ ਤੇ ਨਹੀਂ ਖਾਣਾ।
ਪੂਰੀਆਂ 20,000 ਦੀਆਂ ਪੱਠਾਂ ਦਿੰਨਾ, ਲੈ ਲੈ ਸਾਈ, ਨਹੀਂ ਛੱਡਤੀਆਂ।
ਨਹੀਂ ਦਿੰਦਾ ਬਾਈ, ਨਹੀਂ ਨਹੀਂ, ਛੱਡ ਦੇ, ਛੱਡ ਦੇ ਬਾਈ, ਛੱਡ ਦੇ।
ਲਓ ਜੀ।
ਹਾਂ ਐਵੇਂ ਧੱਕਾ ਨਹੀਂ ਅਸੀਂ ਕਿਸੇ ਨਾਲ ਕਰਦੇ, ਉਹ ਵੀ ਨਹੀਂ ਮਰਵਾਉਣੇ ਵਿਚਾਰੇ।
ਉਹ ਭਰਾਵਾ 15-16 ਹਜ਼ਾਰ ਦੀ ਪੱਟ ਕੱਲੀ ਆ। ਹਾਂ
ਚੱਲ ਕੋਈ ਨੀ।
ਉਹ ਮੇਰੀ ਗੱਲ ਤੇ ਵੀ ਤਾਂ ਫੁੱਲ ਚਾੜਦੇ ਤੇ ਅਗਲੇ।
ਨਹੀਂ 20 ਦਾ ਤੂੰ ਬਾਹਲਾ ਕਹਿੰਦਾ।
ਯਾਰ, ਤੂੰ ਆਹ ਵੇਖ ਇਧਰ ਪਾ ਪੱਠ ਵੇਖ।
ਕੋਈ ਉਹਨੇ ਸਿਖਾਇਆ ਨਹੀਂ, ਮੈਂ ਇੱਥੇ ਹੀ ਖੜ ਕੇ ਗੱਲ ਹੋਈ ਹੈ, ਕੋਈ ਪਰਾਂ ਤੋਂ ਨਹੀਂ ਸਿਖਾ ਕੇ ਲਿਆਈ ਮੈਨੂੰ ਉਹ।
ਉਹ ਭਰਾਵਾ, ਇਹਦਾ ਕੱਲੇ ਦੇ 13,000 ਦੇ ਇਹਦੇ ਪੜਦਾ।
ਉਹ ਇੱਕ ਔਤੀ ਹੈ ਕਿ ਨਪੁੱਤੀ ਹੈ?
ਉਹ ਯਾਰ ਆ ਦੂਜੀ ਦਾ ਫਿਰ ਉਹ ਵਧੀਆ ਵਿਕਦੇ ਨਾ ਰੱਖੇ,
ਉਹ ਨਹੀਂ ਯਾਰ, ਉਹ ਵੀ ਕਿਹੜਾ ਮਾੜੀ ਆ ਬਾਈ ਯਾਰ।
ਹਾਂ ਵਧੀਆ ਲਿਖਦੀਆਂ ਨੇ।
ਦੇਖ ਲੈ ਵੇਚ ਲੈ ਹੁਣ।
ਓਏ ਓਏ ਖੜ ਜਾ ਬਈ, ਖੜ ਜਾ। ਲੱਖੇ ਝੱਲ ਲੈ ਪੱਖੇ,
ਉਹ ਨਹੀਂ, ਉਹ ਨਹੀਂ, ਪੱਖੇ ਗਾਂਹ ਨਹੀਂ ਚਲਾਉਂਦਾ।
ਪਾ ਲੈ ਦੋ ਅੱਖੇ।
ਉਹ ਗਾਂਹ ਨਹੀਂ ਪੱਖੇ ਚਲਾਉਂਦਾ ਭਰਾਵਾ, ਲਈਆਂ ਹੋਈਆਂ ਉੱਚੀਆਂ ਲਈਆਂ ਕੱਲੀ ਕੱਲੀ ਪੱਟ।
ਕਾਹਨੂੰ ਲਈਆਂ ਤੈਂ ਕਿਉਂ ਫਾਹਾ ਲਿਆ?
ਹਾਂ ਕਾਤੋਂ ਲਿਆ ਤੈਂ?
ਤੂੰ ਵੇਚੀ ਉਹ ਪੀਲੀ ਨੇ ਪੜ ਵੇਚਾਂਗੇ ਯਾਰ, ਫਾਇਆ ਕਦਾਗਾ ਬਾਈ ਯਾਰ।
ਪੱਗਾਂ ਜਿਹਾ ਦੇਖ ਕੇ ਗਏ ਨੇ ਵੀ ਸਰਦਾਰ ਅੜ ਗਏ ਆ, ਪੱਗਾਂ ਜਿਹਾ ਦੇਖ ਕੇ ਗਏ ਨੇ।
ਹੈਂ ਓਏ ਆਹੋ ਓਏ, ਇਹ ਉਹ ਗੱਲ ਸੁਣ,
ਓਏ ਆ ਲਿਆ ਜੀ ਮੁੰਡਾ ਯਾਰ
ਅਸੀਂ ਵੀਡੀਓ ਤੇ ਕਹਿੰਦੇ
ਇਹ ਤਾਂ ਪੱਗਾਂ ਪੋਚਮੀਆਂ ਦੇਖ ਕੇ ਨਿਸਰ ਗਿਆ।
ਕਾਹਨੂੰ। ਨਹੀਂ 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 ਨਹੀਂ, ਆਹ ਗੱਲ ਨਹੀਂ ਕੀਤੀ।
ਓਏ ਸਰਦਾਰ ਨੇ ਪੱਗਾਂ ਤਾਂ ਮੈਂ ਵੀ ਬੰਨ ਸਕਦਾ ਪੱਗਾਂ, ਇਹ ਵਿਚਾਰੇ ਹੁਣ ਬੰਨ ਠਣ ਕੇ ਤਾਂ ਅਗਲਾ ਮੇਲੇ ਚ ਆਊਗਾ ਹੀ।
ਵੀ ਸਰਦਾਰ। ਹਾਂ, ਇਹਦਾ ਹੁਣ ਨੰਗਾ ਤਾਂ ਨਹੀਂ ਆਉਣਾ ਵਾਲੇ ਨੇ।
ਹਾਂ ਨੰਗਾ ਤਾਂ ਨਹੀਂ ਆਉਣਾ, ਪੋਚਵੀਂ ਪੱਗ ਤਾਂ ਇਹਦੇ ਲਵੇ ਵੀ ਹੈ।
25,000 ਦੀਆਂ ਪੱਠਾਂ ਲੈ ਜਾ ਰਾਜੂ। ਓ ਰਾਜੂ
ਹਾਂ
ਨਾ ਨਾ ਨਾ, ਮੇਰਾ ਮਾਨ ਨਾ ਕਰੀ।
25,000 ਦੀਆਂ ਪੱਠਾਂ ਲੈ ਜਾ, ਉਹ ਵੀ ਤੇਰਾ ਮਾਣ ਆ। ਹਾਂ
ਹਾਂ ਮਾਨ ਕਰੀ ਰੱਬ ਦਾ, ਮੇਰਾ ਕਾਹਦਾ ਮਾਨ ਹੈ?
ਉਹ ਪੱਠਾਂ ਵੀ ਵੇਖ ਲਾ ਗੁਰੂ, ਹੀਰਿਆਂ ਵਰਗੀਆਂ ਪੱਠਾਂ ਯਾਰ।
ਤੂੰ ਕਿਹੜਾ ਮਾੜਾ ਹੈ?
ਹਾਂ ਇਹ ਗੱਲ ਨਹੀਂ, ਇਹ ਗੱਲ
ਤੂੰ ਕਿਹੜਾ ਮਾੜਾ ਬਾਈ?
ਯਾਰ ਗੱਲ ਨਹੀਂ ਯਾਰ, ਫਿਰ ਯਾਰ ਤੈਨੂੰ ਪੱਕਾ ਪਤਾ ਪਤਾ ਲੱਗ ਗਿਆ ਯਾਰ।
ਤੈਨੂੰ ਪੱਕਾ ਮੁੱਲ ਲਾਤਾ ਮੈਨੇ, ਅਗਲਾ ਨਹੀਂ ਮਾਰਨਾ।
ਗਿਆਨੀ ਇਹ ਚੀਜ਼ਾਂ ਐ ਨਹੀਂ ਗੱਲ, ਇੱਕ ਪੰਚਾਇਤ ਆ ਸਾਰੀ,
ਇਹਨਾਂ
ਓਏ ਗੱਲ ਸੁਣ, ਓਏ ਅਸੀਂ ਵੀ ਦੋ ਖੜੇ ਆ, ਸਾਨੂੰ ਵੀ ਕੋਈ ਚੋਗਾ ਪਾਣੀ ਦੇ ਕੇ ਜਾਣਗੇ ਵਿਚਾਰੇ।
ਐਡਾ ਕੋਈ ਸਾਰਾ ਉਹ ਤਾਂ ਦੇਣੇ ਹੀ ਪੈਣਗੇ, ਉਹ ਤਾਂ ਹੱਕ ਬਣਦਾ ਤੈਨੂੰ।
ਨਾ ਅਸੀਂ ਨਹੀਂ ਮਰਵਾਉਂਦੇ, ਦੇਣੀਆਂ ਨੇ ਦੇ, ਨਹੀਂ ਦੇਣੀਆਂ ਜਮੀ ਨਾ ਦੇ, ਜਾਈਏ।
ਜਾਓ।
ਚੱਲ ਵੀ ਕਹਿੰਦਾ ਜਾਓ, ਤੈਂ ਜਵਾਬ ਦਿੱਤਾ ਹੁਣ ਅਸੀਂ ਨਹੀਂ।
ਇਹਨੇ ਜਵਾਬ ਦਿੱਤਾ ਹੁਣ।
ਮੈਂ ਤਾਂ 25,000 ਦੀਆਂ ਕਹੀ ਜਾਂਦਾ ਭਰਾਵਾ, ਜਵਾਬ ਨਹੀਂ ਦਿੱਤਾ।
ਤੂੰ ਕਹਿੰਦਾ ਜਾਓ, ਕਿਹਾ ਨਹੀਂ
ਓਏ ਨਾ ਜਾਈਏ, ਮੈਂ ਕਿਹਾ 20,000 ਦੀਆਂ ਤੇ ਜਾਓ, 25,000 ਦੀਆਂ ਲੈ ਜਾਓ।
ਓਏ ਐ ਮੁਲਕ ਲੁੱਟਣ ਨੂੰ ਨਹੀਂ ਪਿਆ।
ਵੀਹ ਹੁਣ ਤੈਨੂੰ।
ਉਹ ਮੁਲਕ ਲੁੱਟਣ ਨਹੀਂ ਭਰਾਵਾ, ਕੋਈ ਬੰਦੇ ਆਪਦੀ ਕੋਈ ਐਡੀ ਨਹੀਂ ਬਾਲੀ ਦੂਰੋਂ।
ਆਪਦੇ ਨੇ ਫਿਰ ਤਾਂ ਬੜੀ ਇੱਜ਼ਤ ਕਰੀ ਆਪਦਿਆਂ ਦੀ,
ਹਾਂ 15-20 ਘੰਟੇ ਦੇ ਬੰਦੇ ਆਏ ਹੁਣ।
ਹਾਂ, ਇੱਜ਼ਤ ਬਹੁਤ ਕਰਦਾ ਹੈ, ਬੜੀ ਇੱਜ਼ਤ ਕਰਦਾ ਹੈ।
ਬੜੀ ਇੱਜ਼ਤ ਕਰੀ ਆਪਦਿਆਂ ਦੀ, ਆਪਦਿਆਂ ਦੀ ਬੜੀ ਇੱਜ਼ਤ ਕਰੀ ਐ।
ਨਵੇੜ ਦੇ ਰਾਜੂ ਯਾਰ, ਕਿਉਂ ਐਵੇਂ ਮੱਥਾ ਮਰਾਈ ਇਹਨੂੰ?
ਚਾ ਮੇਰੇ ਯਾਰ
ਬਸ ਤੇਰੀ ਮਰਜ਼ੀ ਹੈ।
ਹੋ ਹੈਂ, ਚੰਗੀ ਤਾਂ ਸਾਨੂੰ ਦੀਂਦੀ ਆ ਵੀ ਆ ਵੀ ਬਸ ਵਧੀਆ, ਉਹਨਾਂ ਲਈ ਦੁਬਾਰੇ ਫੜ ਕੇ ਤੇਰੇ ਨਾਲ ਨੌਕਰ ਨਹੀਂ ਹੈਗਾ ਕੋਈ।
ਨਹੀਂ ਉਹ ਚੰਗੀਆਂ ਪੱਠਾਂ ਰੱਜੀ ਯਾਰ, ਮੈਂ ਉੱਚੀਆਂ ਲਈਆਂ ਮਰਦਾ। ਉਹ ਮੈਂ ਹਾਂ ਹਾਂ ਨਾ ਯਾਰ, ਉਹ ਲਿਆ ਰੇ ਵਿੱਚ ਇਹ ਹੈਗਾ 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 ਮੁੰਡਾ।
ਨੌਕਰ ਤੇ ਨਾ ਕਿਹੜਾ ਹੋਇਆ ਬੰਦੀ ਉਹ
ਓਏ ਮੀਤੇ,
ਉਹ ਵੀ
ਕੰਮ ਕਰੀ ਫੇਰ ਚੀਤੇ।
ਆਈ ਤੇਰੀ ਐ ਪੱਠਾ ਬਾਈ ਯਾਰ, ਸਾਰੀ ਪੰਚਾਇਤ ਹੀ ਖੜੀ ਆ, ਕੋਈ ਮਹਿੰਗੀ ਲੱਗਦੀ ਤੇ ਦੱਸ ਦਿਓ ਯਾਰ, ਸਾਰੇ ਬੰਦੇ ਮਾਲ।
ਇਹਨਾਂ ਦੀ ਥਣ ਥੁਣ ਤਾਂ ਦੇਖ ਲੈ, ਕਿਤੇ ਆਪਾਂ ਠੱਗੀ ਚ ਆ ਜਾਈਏ।
ਨਹੀਂ ਨਹੀਂ ਸਾਫ ਆ ਵੀਰੇ, ਸਾਫ ਆ,
ਉਹਨਾਂ ਨੂੰ ਕੀ ਪਤਾ ਨਹੀਂ ਜਾਣ ਬੰਦਿਆਂ ਨੂੰ ਕੰਜਰਾ। ਓਏ ਚੁੱਗਾ ਖਾ ਗਈ ਤੇਰਾ
ਕੋਈ ਨਹੀਂ ਖਾ ਜਾਂਦਾ, ਸਾਫ ਆ ਰਾਜੂ ਸਾਫ।
ਹਲੋ ਕਰੇ ਬਾਈ,
ਦੰਦ।
ਇਹ ਵੀ ਖੀਰੀ ਹੈ, ਇਹ ਵੀ ਖੀਰੀ ਹੈ।
ਕੀ ਕਰੀਏ,
ਯਾਰ ਹਜ਼ਾਰ 2000 ਹੋਰ ਪਾ ਦੇ ਬਸ। ਪੁੱਛ ਕੇ ਇਹਨਾਂ ਨੂੰ ਨਾ, ਪੁੱਛ ਕੇ, ਪੁੱਛ ਕੇ
ਕਿਤੇ ਅਗਲੇ ਭੱਜਣ। ਇੰਨੇ ਨਹੀਂ ਨਾ, ਇੰਨੇ ਇੰਨੇ ਨਹੀਂ ਮੈਂ ਪਾਉਂਦਾ, ਇੰਨੇ ਨਹੀਂ ਪਾਉਂਦਾ, ਇੰਨੇ ਪਾਉਂਦਾ ਨਹੀਂ ਮੈਂ, ਜਿਹੜੇ ਤੂੰ ਕਹਿੰਦੇ ਉਹਨੇ ਨਹੀਂ ਪਾਉਂਦਾ ਨਾ।
ਇੱਕ ਜਾਨ ਨਹੀਂ, ਪੁੱਛ ਕੇ, ਪੁੱਛ ਕੇ, ਪੁੱਛ ਕੇ ਫਿਰ ਇਹਨੂੰ ਮਨਾ, ਇਹਨੂੰ ਮਨਾ ਫਿਰ।
ਲੈ ਉਹ ਰੋਡਿਆ ਜਾ, ਖੜਾ ਹੋਈ ਓਏ, ਖੜਾ ਹੋ ਜਾ, ਚੱਕ ਕੇ ਉਲਟਾ ਦਾਂਗੇ ਦੋ ਜਣੇ ਹੁਣ ਅਸੀਂ, ਕੱਲਾ ਨਾ ਸਮਝੀ।
ਛੱਡ ਦੇ ਪੱਖਾਂ ਭੈਣ ਦੀ।
ਉਹ ਮਾਲ ਵੇਚਣੀ ਆਉਂਦੇ ਸੀ, ਕਿਹੜਾ ਰੱਖਣ ਆਉਂਦੇ ਇੱਥੇ।
ਲੈ ਫੜ, ਮੈਂ ਉਹਨਾਂ ਨੂੰ ਪੁੱਛਦਾ ਨਹੀਂ, ਉਹਨਾਂ ਦਾ ਕੁਛ ਮਾਨਤਾਨ ਕਰ ਬਸ।
ਪੁੱਛ ਕੇ ਕਰ ਲਈਦਾ।
ਹਾਂ ਉਹਨੂੰ ਪੁੱਛ ਲੈ ਪਹਿਲਾਂ ਯਾਰ, ਮੈਂ ਨਹੀਂ ਉਹ ਕੱਚੀ ਗੱਲ ਕਰ।
ਵੇਚ ਤੇ ਮੈਂ ਪੁੱਛਿਆਗਾ ਵੀਰੇ, ਬਸ ਹੋ ਗਈਆਂ 21,000 ਦੀਆਂ ਬਸ।
ਉਹ ਨਹੀਂ
ਉਹ ਰੱਖ
ਫੜ
ਹੁੰਨੀਆਂ ਯਾਰ ਰਾਜੂ, ਉਹ
ਲਾ,
ਓਏ, ਫੜ ਲੈ,
ਨਹੀਂ
ਰੱਖ, ਰੱਖ,
ਫੜ ਬਾਈ ਓਏ,
ਹੁੰਨੀਆਂ, ਮੈਂ ਕਰੀ ਜਾਂਦਾ।
ਰੱਖ, ਫੜੋ।
ਥਾਪੜੇ ਨਾ ਖਾਣੀ। ਚੱਕ ਓਏ ਬਾਈ, ਕਿਹੜਾ ਝੋਲੀ ਚ ਪਾਵਾਂ ਰੱਸਾ?
ਚੰਗਾ ਖਾ ਗਿਆ ਬਾਈ ਯਾਰ। ਬਾਈ ਕਰ ਦੇ ਫੜਾ ਦੇ ਆ ਪੱਠ ਖੜ ਜਾ ਤੇ ਖੜੀ ਆ।
ਓਏ ਆਉਰਾ ਫੜ, ਕਿਹੜੀ ਆਉਰਾ ਨਾਟੀਆ ਗੋਰਾ
ਅਗਲੇ ਨਹੀਂ ਲੈਂਦੇ।
ਹੈ ਲੈਂਦੇ ਨਹੀਂ ਜੀ।
ਤੁਹਾਡੀ ਮਰਜ਼ੀ ਹੈ ਭਾਈ, ਫਿਰ ਆਪਾਂ ਤਾਂ 5-500 ਹੀ ਪਾਇਆ। ਉਹ ਕਹਿੰਦਾ ਸੀ 2000 ਪਾ ਦੇ।
18
ਮੈਂ ਨਾ
17 18 ਦੀਆਂ ਭਾਲਦੇ ਆ।
ਉਹ ਵੀਰੇ ਇੰਨੇ ਦੀ ਨੇ ਪੱਠ ਪਾਲੀ ਰੁਪਈਆਂ ਦੀ ਆ, ਰੁਪਈਆਂ ਦੀ ਹੈ।
ਤੁਸੀਂ 20 ਕਹਿਤਾ ਸੀਗਾ, ਚਲੋ।
ਨਹੀਂ, 500 500 ਨਾਲ ਕੋਈ ਉਹ ਨਹੀਂ ਹੈਗਾ, ਕਿੱਡੀ ਕੁ ਗੱਲ ਹੈ
ਇਹ 20 ਦੇ ਕਹਿੰਦੇ, 20 ਦੇ ਕਹਿੰਦੇ ਨੇ ਯਾਰ।
ਬਈ। 20 ਦੀਆਂ ਤਾਂ ਫਿਰ ਹੁਣ ਅਗਲਾ
ਨਹੀਂ ਨਹੀਂ ਬਾਈ, 25 ਤੋਂ ਘੱਟ ਨਹੀਂ ਦੇਣੀਆਂ, ਮਾਰੀ ਜਾਣ ਜਾਣ ਦੇ।
21 ਦੀਆਂ ਤੈਨੂੰ ਕਹਤਾ ਦੇ ਦੇ।
ਉਹ ਨਹੀਂ ਰਾਜੂ ਯਾਰ, ਤੂੰ ਤੇ ਕੱਚੀਆਂ ਕਰਦੇ ਆਪਦੇ ਜਣੇ, ਮੈਂ ਥੋੜਾ ਕੱਚਾ ਬੰਨਾ ਹੈਂ। ਤੈਨੂੰ ਪਤਾ ਗਿਆਨੀ ਯਾਰ ਬੱਕਰੀਆਂ ਕਿੰਨੇ ਦੀਆਂ ਪੱਠਾਂ
ਬਾਈ, 21 ਦੀਆਂ ਦੇਖ ਲੈਣੇ ਜੇ ਦੇਊਗਾ 21 ਦੀਆਂ।
ਅਸੀਂ ਕਿਹਦੀ ਜੇਬ ਚੋਂ ਕੱਢ ਲਈ ਯਾਰ ਹੁਣ ਯਾਰ।
ਪੱਠਾਂ ਕਿੰਨੇ? ਨਹੀਂ ਮੈਂ ਨਹੀਂ ਇਹਦਾ ਯਾਰ।
ਲੈ ਫੜ, 21 ਦੀਆਂ ਹੋ ਗਈਆਂ ਯਾਰ।
ਉਹ
ਬਾਈ ਗੱਲ ਸੁਣ ਸਰਦਾਰ, ਤੂੰ ਫੜ ਪੱਠਾ, ਮੈਂ ਦੂੰ ਮੇਰੀ ਜੇਬ ਚੋਂ, ਮੈਂ ਕੱਚਾ ਨਹੀਂ ਹੁੰਦਾ, ਮੈਂ ਦੂੰ ਰੁਪਈਏ ਯਾਰ ਮੇਰੇ 1000 ਉਤਲਾ, ਤੂੰ 20 ਦੇ। ਲੈ ਫੜ, ਚੱਕ ਓਏ।
ਤੈਨੂੰ ਦੱਸਿਆ ਨਾ, 17 18 ਦੀਆਂ ਭਾਲਦੇ ਆ ਇਹ।
ਉਹ ਕਾਹਨੂੰ ਯਾਰ ਰਾਜੂ ਯਾਰ, ਕਿਉਂ ਮੱਥਾ ਮਰਾਈ ਜਾਂਦਾ?
ਉਹ ਕੀ ਹੁੰਦਾ ਯਾਰ,
17 18 ਦੀਆਂ ਭਾਲਦੇ ਆ।
ਉਹ ਗਿਆਨੀ ਤੂੰ ਕਿਹੜੇ ਸਕੂਲ ਚ ਪੜ੍ਹ ਕੇ ਆਇਆ ਯਾਰ? 20 ਦਾ ਦੇ ਮੂੰਹ ਆਖੀ ਜਾਂਦਾ, ਮਾਰੀ ਜਾਂਦਾ ਗੱਲਾਂ।
ਤੇ 20 ਦਾ ਤੇ ਪੁੱਛ ਲੈ ਫਿਰ, ਲੈਂਦੇ ਆ ਤਾਂ।
ਉਹ ਯਾਰ ਕੋਈ ਨਹੀਂ, ਉਹ ਕੋਈ ਨਹੀਂ,
ਉਹੀ ਗੱਲ ਯਾਰ, ਤੂੰ ਨਾ ਲੈ, ਤੂੰ ਨਹੀਂ ਲੈਣੀਆਂ
ਲੈਂਦੇ ਆ ਤਾਂ ਪੁੱਛ ਲੈ ਫਿਰ।
ਉਹ ਖੜ ਜਾ, ਉਹ ਗੁੱਸੇ ਨਾ ਹੋਵੇ ਯਾਰ, ਗੁੱਸੇ ਨਾ ਹੋਵੇ।
ਉਹ ਪਤਾ ਮੇਂਗਣਾ ਹੀ ਘੋਲੀ ਜਾਂਦਾ। ਉਹ ਯਾਰ ਸੌਦੇ ਗਰਮ ਨਹੀਂ ਹੁੰਦੇ। ਉਹ ਇਹ 17 18 ਦੀਆਂ ਭਾਲ, 17 18,000 ਦੀਆਂ ਹੈਂ,
ਗਰਮ ਨਾ ਹੋ ਗਿਆ ਇੰਨੀ।
ਉਹ ਕੋਈ ਨਹੀਂ, ਕੋਈ ਨਹੀਂ ਬਾਈ,
20 ਤੋਂ 17 18 ਦੇ ਆ ਕੇ ਦੱਸ ਯਾਰ।
ਮੇਰੀ ਗੱਲ ਸੁਣ, ਜਦੋਂ
ਲੈ ਲੈ
ਹਾਂ
ਅਗਲਾ ਲੈਂਦਾ ਨਹੀਂ
ਉਹ ਕੋਈ ਨਹੀਂ,
ਓ ਲੈ ਲੈ, ਚੁੱਪ ਕਰਕੇ 21 ਦੀ।
ਉਹ ਗਰਮੈਸ਼ ਨਾ ਕਰ।
ਹਾਂ, ਪੱਠਾਂ ਬਹੁਤ ਚੰਗੀਆਂ ਬਾਈ
ਆ
ਔਰ ਸਾਡੀ ਸ਼ਰਮ ਮੰਨ ਜਾਂਦੇ ਨੇ।
ਕਹਿ ਦੇ ਫਿਰ, ਕਹਿ ਦੇ ਤੇਰੇ
ਭਰਾ, ਪੱਠਾਂ ਕਿਹੜੀ ਚੰਗੀਆਂ।
ਨਾ ਲਊ ਸਰਦਾਰ ਲਊ ਹੈਂ।
ਸਾਹਮਣੇ ਬਾਹਰ ਲੈਂਦਾ ਤਾਂ ਕਹਿ ਦੇ।
ਉਹ ਤੈਨੂੰ ਲਿਖਿਆਈ ਵੀ ਕਰਵਾ ਦੂੰ, ਕੀ ਟੱਟੂ ਬਚੂ ਦੇ ਪੱਲੇ ਕੁਛ, ਅਸੀਂ ਚੂੰਡ ਲਾਂਗੇ ਇਹਨੂੰ।
ਉਹ ਲੈ ਯਾਰ, ਦੇਣੀਆਂ ਨਹੀਂ ਆਪਾਂ ਯਾਰ 25 ਤੋਂ ਘੱਟ ਯਾਰ ਬਾਈ।
ਉਹ ਤੂੰ ਪੈਸੇ ਲੈ ਓਏ, ਦੇ ਪੈਸੇ ਬਈ।
ਉਹ ਅੰਕਲ ਜੀ ਮੇਰਾ ਗੱਲ ਕੀ, ਮੈਂ ਨਹੀਂ ਨਾ ਇਹਨੂੰ ਮੈਂ ਕਿਹਾ ਮੰਡੀ ਚੱਲ
ਆ ਠਰ ਜਾ, ਪੈਸੇ ਲੈ ਤੇ ਝੋਦਾ ਉਹਦਾ।
ਤੂੰ ਗੱਲ ਛੱਡ ਦੂਜੀ।
ਦਿਓ ਜੀ ਪੈਸੇ, ਇੱਧਰ ਉਹ ਵੀਡੀਓ ਲਾ।
500 ਹਜ਼ਾਰ ਦੀ ਡਿਮਾਂਡ ਨਹੀਂ ਹੁੰਦੀ ਕੋਈ।
ਹਾਂ, ਦਿਓ ਜੀ ਪੈਸੇ।
ਜੇ ਪੁੱਗਦੀਆਂ ਬਈ ਲੈ ਲਓ।
ਉਹ ਪੱਠਾ ਮਾੜੇ ਨਹੀਂ ਹੈਗੇ।
ਉਹ 100 200 ਤਾਂ ਇਹ ਲਿਖਿਆਈ ਆਪਦੇ ਲਓ ਆਪ ਕਰਾ ਦੂਗਾ ਤੁਹਾਡੀ।
ਚੱਲ ਧੱਕੇ ਨਾਲ ਥੋੜੀ ਉਹ ਦਵਾਉਣੀਆਂ ਗਾ।
ਨਹੀਂ ਲੈਣੀ ਹੈ ਜੀ?
ਤੁਹਾਡੇ ਚੱਲਦੀਆਂ ਲੈ।
ਲਿਆਓ ਭਾਈ ਸੌਦਾ, ਛੱਡ ਪਰਾਂ।
ਇਰਾਦਾ ਹੈ ਨਹੀਂ ਇਹਨਾਂ ਦਾ ਰਾਜੂ।
ਹੋਰ ਯਾਰ ਕਿਉਂ ਐਵੇਂ ਮੱਥਾ ਮਰਾਈ ਜਾਂਦਾ ਯਾਰ, ਛੱਡ ਪਰੇ।
ਲਓ ਸਰਦਾਰ ਜੀ ਤੁਹਾਡੀ ਸਾਈ, ਆ ਲਓ ਜੀ ਤੁਹਾਡੀ ਸਾਈ।
ਹਾਂ ਜਾ ਯਾਰ, ਹਾਂ
ਕੋਈ ਗੱਲ ਨਹੀਂ ਵੀਰੇ, ਕੋਈ ਨਹੀਂ, ਸਾਡੀ ਵੀਡੀਓ ਬਣ ਗਈ, ਕੁਛ ਨਹੀਂ ਹੁੰਦਾ।
ਨਾਲੇ ਗੁੱਸਾ ਗਿੱਲਾ ਕਾਹਦਾ ਯਾਰ।
ਇਹ ਸੌਦਾ ਨਹੀਂ ਹੋ ਸਕਿਆ, ਖੁਸ਼ੀ ਦਾ ਕਿਸੇ ਨੂੰ ਨਹੀਂ ਮਰਵਾਉਂਦੇ ਅਸੀਂ, ਕੋਈ ਕਿਸੇ ਨਾਲ ਗੁੱਸਾ ਨਹੀਂ, ਕੋਈ ਧੱਕਾ
ਹਾਂ, ਕੋਈ ਚੱਕਰ ਨਹੀਂ ਬਾਈ, ਕੋਈ ਗੁੱਸਾ ਨਹੀਂ ਕੋਈ।
ਮੈਂ ਤੈਨੂੰ ਦੱਸਾਂ,
ਨਹੀਂ।
ਹਾਂ, ਪੱਠਾਂ ਵੀਰੇ ਹੀਰੇ ਵਰਗੀਆਂ।
ਬੋਲ ਕੇ ਦੱਸਦੇ ਨਹੀਂਗੇ, 20 ਦੀਆਂ ਹੀ ਮਹਿੰਗੀਆਂ ਲੱਗੀ ਜਾਂਦੀਆਂ ਇਹਨਾਂ ਨੂੰ। ਬੋਲ ਕੇ ਦੱਸਦੇ ਨਹੀਂ ਅਗਲੇ।
ਨਹੀਂ 20 ਦੀਆਂ ਤਾਂ ਯਾਰ ਇਹ ਹੀਰਿਆਂ ਵਰਗੀਆਂ ਪੱਠਾਂ ਕੀ ਮਹਿੰਗੀਆਂ ਨੇ,
ਫਿਰ ਉਹੀ ਤਾਂ ਗੱਲ ਆ, ਤੈਨੂੰ ਦੱਸੀ ਨਾ ਜੇ।
ਉਹ ਪੱਠ ਦਾ ਮੁੱਲ ਹੈਗਾ ਯਾਰ, ਉਹ ਪੱਠ ਦਾ ਮੁੱਲ,
ਉਹਦਾ ਮੁੱਲ ਹੈਗਾ ਕੱਲੀ 15 ਦੀ ਐ।
ਹਾਂ
ਉਹ ਪੱਠ ਦਾ ਚੱਕਰ ਆ
ਸਾਨੇ ਕੁਛ ਸੋਚ ਕੇ
ਹਾਂ,
ਇਹਨਾਂ ਨਾਲ, ਇਹਦਾ ਨਹੀਂ।
6 ਦੀ ਐ, ਆ ਮੈਨੇ 6 ਦੀ ਉਹ ਪਾਈ ਐ,
ਪੰਚਾਇਤ ਖੜੀ ਆ ਸਾਰੀ,
ਇਹਦਾ 6 ਰੁਪਏ।
ਮੈਨੇ 6 ਦੀ ਉਹ ਤੱਕੀ ਐ, ਉਹ
ਉਹ ਪੱਠ,
ਮਾਰੀ ਜਾਣਾ।
15 ਦੀ ਐ ਕੱਲੀ।
ਉਹ ਪੱਠ ਚੰਗੀ ਇਹਨਾਂ ਨਾਲੋਂ।
ਹਾਂ, ਜਿਹੜੀ ਚੀਜ਼ ਤੇ ਮੁੱਲ ਲੱਗਦਾ, ਇੱਡੇ ਤਾਂ ਅਸੀਂ ਵੀ ਪਾਗਲ ਨਹੀਂ ਮਾਰ ਮਿੱਠੂ।
ਉਹ ਪੱਠ ਵਧੀਆ। ਚੱਲ ਆਇਆ।
ਹਾਂ, ਉਹ ਚੀਜ਼ ਤੇ ਮੁੱਲ ਲਾਇਆ ਤੀ ਅਸੀਂ ਕਿਸੇ ਤੇ।